ਥੋੜਾ ਪਿੱਛੇ ਹੋ ਜਾਓ। ਛੋਟੇ ਬੱਚਿਆਂ ਨੂੰ ਕਰ ਲੈਣ ਦਿਓ, ਇੱਕ ਵਾਰ ਵੱਡੇ ਬੱਚੇ ਆ ਜਿਓ। ਇੱਕ ਵਾਰ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ ਹੋ ਜਾਓ। ਚਲੋ ਜੀ, ਚਲੋ ਪਿੱਛੇ ਹੋ ਜਾਓ, ਪਿੱਛੇ, ਸਾਰੇ ਪਿੱਛੇ ਹੋ ਜਾਓ ਜੀ।
ਵਾਹ ਜੀ ਵਾਹ।
ਸੋ ਜ਼ੋਰ ਲਗਾ ਕੇ ਹਈਸ਼ਾ।
ਇੱਕ ਮਿੰਟ ਰੁਕੋ ਜ਼ਰਾ ਬੱਚਿਓ, ਇੱਕ ਮਿੰਟ। ਸੋ ਮੈਂ ਬੇਨਤੀ ਕਰੂੰਗਾ ਚੱਢਾ ਸਾਹਿਬ ਨੂੰ ਕਿ ਸਟਾਰਟ ਕਰਵਾਇਆ ਜਾਵੇ।
ਚਲੋ।
ਜ਼ੋਰ ਲਗਾ ਕੇ ਹਈਸ਼ਾ, ਜ਼ੋਰ ਲਗਾ ਕੇ ਹਈਸ਼ਾ। ਵਾਹ ਜੀ ਵਾਹ, ਬੱਲੇ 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 ਬੱਲੇ। ਵਾਹ ਜੀ ਵਾਹ, ਬਹੁਤ ਵਧੀਆ। ਖਾ ਕੇ ਬਰਗਰ ਬੰਨ ਸੁਬੰਨੇ, ਭੁੱਲ ਗਿਆ ਦੁੱਧ ਦਹੀਂ ਦੇ ਛੰਨੇ। ਖਾ ਕੇ ਬਰਗਰ ਬੰਨ ਸੁਬੰਨੇ, ਭੁੱਲ ਗਿਆ ਦੁੱਧ ਦਹੀਂ ਦੇ ਛੰਨੇ। ਆ ਜਾਓ ਬਈ, ਹੁਣ ਵੱਡਿਆਂ ਦਾ ਮੁਕਾਬਲਾ। ਤੁਸੀਂ ਵੀ ਚੈੱਕ ਕਰ ਲਓ ਆਪਣਾ ਤੇਲ ਪਾਣੀ। ਵੱਡਿਆਂ ਨੂੰ ਬੇਨਤੀ ਕਰਦੇ ਆ, ਕਿਉਂਕਿ ਕਿਸੇ ਨੇ ਬਚਪਨ ਵਿੱਚ ਖੇਡੀ, ਜਵਾਨੀ ਵਿੱਚ ਭੁੱਲੇ ਨਾ। ਕਿਹੜਾ ਹਿੰਦੁਸਤਾਨੀ ਜਿਹੜਾ ਦੇਸੀ ਖੇਡਾਂ ਉੱਤੇ ਡੁੱਲੇ ਨਾ, ਜਿਹੜਾ ਦੇਸੀ ਖੇਡਾਂ ਉੱਤੇ ਡੁੱਲੇ ਨਾ। ਸੋ ਜਿਨ੍ਹਾਂ ਦਾ ਬਚਪਨ ਦਾ ਚਾਅ ਅੱਜ ਜਵਾਨੀ ਦੇ ਵਿੱਚ ਤੋਂ ਬਾਅਦ ਬੁਢਾਪਾ ਗਿਆ, ਪਰ ਕਹਿੰਦੇ ਤੇਲ ਸਰ੍ਹੋਂ ਦਾ ਮੁਸ਼ਕ ਮਾਰਦਾ, ਜੈਲਾਂ ਲਾਉਂਦੇ ਨੇ, ਤੂੰ ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਇੱਥੇ ਸਾਡੇ ਬੋਬੀ ਭਾਜੀ ਪਹੁੰਚੇ ਆ ਸਵੀਟ ਸ਼ਾਪ ਵਾਲੇ, ਅਸੀਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਆ ਜਾਓ ਭਾਜੀ, ਆ ਜਾਓ। ਜਿਨ੍ਹਾਂ ਨੇ ਰੱਸਾ ਖਿੱਚਣਾ, ਆਓ ਜੀ ਅੱਗੇ ਆਓ ਪਲੀਜ਼। ਬਈ ਬੇਨਤੀ ਕਰਦੇ ਆ, ਦੋਨਾਂ ਟੀਮਾਂ 'ਚ ਬੰਦੇ ਗਿਣ ਲਓ ਸਾਰੇ, ਬਰਾਬਰ ਚਾਹੀਦੇ ਆ। ਤੇ ਇਸ ਤੋਂ ਬਾਅਦ ਜਿਹੜੀਆਂ ਭੈਣਾਂ ਨੇ ਰੱਸਾ ਖਿੱਚਣਾ, ਉਹ ਵੀ ਭੈਣਾਂ ਆ ਜਾਣ ਅਗਲੇ ਪਾਸੇ। ਸੋ ਬੇਨਤੀ ਕਰਦੇ ਆ, ਸੋ ਜਿਹੜਾ ਰੱਸਾਕਸ਼ੀ ਦਾ ਮੈਚ ਸਟਾਰਟ ਹੋਣ ਜਾ ਰਿਹਾ। ਸੋ ਜੀ ਪਲੀਜ਼, 1, 2, 1, 2, 3। ਵਾਹ ਬਈ ਵਾਹ, ਇਹ ਸਾਰੇ ਹੀ ਨੂਰਪੁਰ ਵੱਲ ਨੂੰ ਜਾਈ ਜਾਂਦੇ ਆ। ਭੈਣਾਂ ਨੂੰ ਬੇਨਤੀ ਕਰਦੇ ਆ, ਅਗਰ ਉਹਨਾਂ ਨੇ ਰੱਸਾ ਖਿੱਚਣਾ ਤਾਂ ਉਹ ਵੀ ਆਣ ਪਲੀਜ਼, ਕਾਈਂਡਲੀ ਕੋਆਪਰੇਟ ਅਸ। ਕੁੜੀਏ ਮੇਰੇ ਦੇਸ਼ ਦੀਏ, ਤਕਦੀਰ ਬਣਾ ਲੈ ਤੂੰ, ਤੇ ਕੋਈ ਜ਼ੁਲਮ ਕਰੇ ਤਲਵਾਰ ਉਠਾ ਲੈ ਤੂੰ। ਕੁੜੀਏ ਮੇਰੇ ਦੇਸ਼ ਦੀਏ, ਤਕਦੀਰ ਬਣਾ ਲੈ ਤੂੰ। ਸੋ ਭੈਣਾਂ ਨੂੰ ਬੇਨਤੀ ਕਰਦੇ ਆ ਕਿ ਅਗਰ ਉਹਨਾਂ ਨੇ ਵੀ ਰੱਸਾ ਖਿੱਚਣਾ ਹੈ ਤਾਂ ਜ਼ਰੂਰ ਅੱਗੇ ਆਣਗੀਆਂ ਪਲੀਜ਼।
ਤੇ ਛੋਟੀਆਂ ਬੱਚੀਆਂ ਆ ਗਈਆਂ ਜੀ, ਹੋਰ ਲੜਕੀਆਂ ਪਲੀਜ਼, ਬੱਚੀਆਂ ਆ ਗਈਆਂ ਇੱਧਰ। ਭੈਣਾਂ ਨੂੰ ਬੇਨਤੀ ਕਰਦੇ ਆ, ਆਓ ਜੀ ਅੱਗੇ ਆਓ ਪਲੀਜ਼। ਛੋਟੀਆਂ ਬੱਚੀਆਂ ਆ ਗਈਆਂ, ਸ਼ਾਬਾਸ਼। ਆ ਬੱਚਿਆਂ ਲਈ ਤਾੜੀਆਂ ਮਾਰੋ ਜੀ ਇੱਕ ਵਾਰ। ਵਾਹ ਜੀ ਵਾਹ। ਤੂੰ ਕਮਜ਼ੋਰ ਹੈ, ਕਮਜ਼ੋਰ ਹੈ, ਇਸ ਗੱਲ ਤੇ ਨਾ ਕੋਈ ਵਿਸ਼ਵਾਸ ਕਰੇ। ਤੇਰੇ ਵਰਗੀ ਸੀ ਝਾਂਸੀ ਦੀ ਰਾਣੀ, ਇਸ ਗੱਲ ਤੇ ਵੀ ਕੋਈ ਵਿਚਾਰ ਕਰੇ, ਇਸ ਗੱਲ ਤੇ ਵੀ ਕੋਈ ਵਿਚਾਰ ਕਰੇ। ਗੁਰਬਾਣੀ ਵਿੱਚ ਬਾਬੇ ਨਾਨਕ ਨੇ ਦਿੱਤਾ ਸੀ ਮਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮ ਹੀ ਰਾਜਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮ ਹੀ ਰਾਜਾਨ। ਰੋਪੜ ਵਾਲੇ ਭਾਈ, ਰੋਪੜ ਵਾਲੇ ਪਾਸੇ ਆ ਜਾਓ, ਬਾਕੀ ਨੂਰਪੁਰ ਵਾਲੇ ਪਾਸੇ ਆ ਜਾਓ। ਇਹ ਅੱਜ ਕੰਮ ਨੂਰਪੁਰ ਵਾਲੇ ਪਾਸੇ ਨੂੰ ਜਾਈ ਜਾਂਦਾ ਜੱਦਾ ਸਾਹਿਬ। ਨੂਰਪੁਰ ਵਰਸਸ ਰੋਪੜ ਟੀਮ ਦਾ ਨਾਂ ਰੱਖ ਲਈਏ ਤਾਂ ਵੱਡਾ ਵੱਡਾ ਕਹਿੰਦੇ ਰੋਚਕ ਮੁਕਾਬਲਾ ਹੋ ਜਾਵੇਗਾ। ਬਹੁਤ ਵਧੀਆ ਕਹਿੰਦੇ ਛੋਟੀਆਂ ਛੋਟੀਆਂ ਬੱਚੀਆਂ, ਇਹ ਮਾਂ ਦੀਆਂ ਰਾਜ ਦੁਲਾਰੀਆਂ, ਇਹ ਬਾਪੂ ਤੋਂ ਆਸ਼ੀਰਵਾਦ ਲੈ ਕੇ ਪਹੁੰਚੀਆਂ ਹੋਈਆਂ, ਇਹ ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ ਪਹੁੰਚੀਆਂ ਹੋਈਆਂ ਛੋਟੀਆਂ ਛੋਟੀਆਂ ਪਿਆਰੀਆਂ ਬੱਚੀਆਂ। Now ready?
ਰੁਕ ਜਾ, ਰੁਕ ਜਾ, ਹਜੇ ਹੈ ਨਹੀਂ ਉੱਧਰ।
ਤੇ ਦੋਨਾਂ ਪਾਸੇ ਬੱਚੇ ਗਿਣ ਲਓ ਭਾਈ।
ਜ਼ਿਆਦਾ ਉੱਧਰ ਜ਼ਿਆਦਾ ਹੈ ਜੀ, ਇੱਧਰ ਰੱਸਾ ਵੀ ਘੱਟ ਹੈ।
ਉੱਧਰੋਂ ਇੱਕ ਦੋ ਬੱਚੇ ਫਿਰ ਇੱਧਰ ਭੇਜ ਦਿਓ, ਬਰਾਬਰ ਕਰ ਲਿਓ। ਇੱਧਰੋਂ ਇੱਕ ਦੋ ਬੱਚੀਆਂ ਇੱਧਰ ਲਿਆਓ। ਸ਼ਿਵ ਕੁਮਾਰ ਜੀ, ਸੈਣੀ ਸਾਹਿਬ, ਰਿਸ਼ੀ ਚੰਦਰ ਜੀ। ਇਸ ਤੋਂ ਨੈਕਸਟ ਹੋਰ ਵੀ ਨੌਜਵਾਨ ਜਾਂ ਬਜ਼ੁਰਗ ਰੱਸਾਕਸ਼ੀ ਦੇ ਇੱਛੁਕ ਹੈ ਤਾਂ ਪਲੀਜ਼ ਅੱਗੇ ਆ ਜਾਣ। ਨਵੀਨ ਦਰਦੀ ਜੀ ਨੂੰ ਬੇਨਤੀ ਹੈ ਕਿ ਰੱਸਾਕਸ਼ੀ ਟੀਮ ਲੈ ਕੇ ਅੱਗੇ ਆਓ ਜੀ। ਸਾਡੇ ਨਵੀਨ ਦਰਦੀ ਜੀ, ਜਿਨ੍ਹਾਂ ਦਾ ਚੱਢਾ ਸਾਹਿਬ ਨਾਲ ਵੱਡਾ ਪਿਆਰ ਹੈ, ਉਹਨਾਂ ਨੂੰ ਬੇਨਤੀ ਕਰਦੇ ਆ। ਨਵੀਨ ਜੀ, ਆਪਣੀ ਟੀਮ ਲੈ ਕੇ ਅੱਗੇ ਆ ਜਾਓ, ਬੇਨਤੀ ਕਰਦੇ ਆ। ਰੈਡੀ? 1, ਰੈਡੀ, 1, 2, 3। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼, ਸ਼ਾਬਾਸ਼, ਜ਼ੋਰ ਲਗਾ ਕੇ ਹਿੱਸਾ।